ਹਾਂਜੀ, welcome to Punjab Knowledge Point. ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjab knowledge point ਤੇ। ਅੱਜ ਅਸੀਂ ਤੁਹਾਨੂੰ ਜੋ ਟੌਪਿਕ ਕਰਵਾਵਾਂਗੇ, ਬਹੁਤ ਇੰਪੋਰਟੈਂਟ ਟੌਪਿਕ ਹੈ ਜੀ, first in the world, ਵੀ ਦੁਨੀਆ ਦੇ ਵਿੱਚ ਕੌਣ ਸਭ ਤੋਂ ਪਹਿਲਾਂ ਆਇਆ, ਕੋਈ ਮੇਲ, ਫੀਮੇਲ ਜਾਂ ਕੋਈ ਕਿਤਾਬ ਜਾਂ ਕੋਈ ਸ਼ਹਿਰ, ਮਤਲਬ ਕਿਹੜੀ ਚੀਜ਼ ਸਭ ਤੋਂ ਪਹਿਲਾਂ ਆਈ ਹੈ, ਠੀਕ ਹੈ, ਉਹਦੇ ਬਾਰੇ ਆਪਾਂ ਗੱਲ ਕਰਾਂਗੇ ਜੀ। ਇਹ ਸਾਰੇ ਜੋ ਤੁਹਾਨੂੰ ਕੁਐਸਚਨ ਕਰਵਾਵਾਂਗੀ, ਬਹੁਤ ਇੰਪੋਰਟੈਂਟ ਕੁਐਸਚਨ ਨੇ ਜੀ, ਧਿਆਨ ਨਾਲ ਦੇਖਿਓ ਕਿਉਂਕਿ ਅਕਸਰ ਪੇਪਰਾਂ 'ਚ ਪੁੱਛੇ ਜਾਂਦੇ ਹੁੰਦੇ ਨੇ, ਠੀਕ ਹੈ। ਤਾਂ ਆਪਾਂ ਆਪਣਾ ਟਾਈਮ ਵੇਸਟ ਨਹੀਂ ਕਰਦੇ, ਕੁਐਸਚਨ ਸਟਾਰਟ ਕਰਦੇ ਹਾਂ ਜੀ। ਹਾਂਜੀ, ਸਭ ਤੋਂ ਪਹਿਲਾ ਕੁਐਸਚਨ ਦੇਖੋ ਕੀ ਹੈ, ਨਾਰਥ ਪੋਲ ਉੱਤੇ ਪਹੁੰਚਣ ਵਾਲਾ ਪਹਿਲਾ ਆਦਮੀ ਕੌਣ ਸੀ ਜੀ? ਨਾਰਥ ਪੋਲ ਉੱਤੇ ਯਾਨੀ ਉੱਤਰੀ ਧਰੁਵ ਉੱਤੇ ਪਹੁੰਚਣ ਵਾਲਾ ਪਹਿਲਾ ਆਦਮੀ ਕਿਹੜਾ ਸੀ ਜੀ? ਹਾਂਜੀ, ਆਪਸ਼ਨ ਦੇਖ ਸਕਦੇ ਹੋ ਤੁਸੀਂ, ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ, ਰਾਬਰਟ ਪੈਰੀ। ਠੀਕ ਹੈ, ਯਾਦ ਰੱਖਿਓ, ਨਾਰਥ ਪੋਲ ਤੇ ਕੌਣ ਪਹਿਲਾਂ ਪਹੁੰਚਿਆ ਸੀ? ਰਾਬਰਟ ਪੈਰੀ। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ, ਸਾਊਥ ਧਰੁਵ, ਠੀਕ ਹੈ, ਸਾਊਥ ਧਰੁਵ ਉੱਤੇ ਪਹੁੰਚਣ ਵਾਲਾ ਪਹਿਲਾ ਆਦਮੀ ਕੌਣ ਸੀ? ਯਾਨੀ ਸਾਊਥ ਪੋਲ ਤੇ ਪਹੁੰਚਣ ਵਾਲਾ ਪਹਿਲਾ ਆਦਮੀ ਕੌਣ ਸੀ ਜੀ? ਹਾਂਜੀ, ਆਪਸ਼ਨ ਦੇਖ ਸਕਦੇ ਹੋ ਤੁਸੀਂ, ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਰੋਨਾਲਡ ਐਮੰਡਸਨ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ, ਪਹਿਲਾ ਦੇਸ਼ ਜਿਸ ਨੇ ਕਿਤਾਬਾਂ ਪ੍ਰਿੰਟ ਕੀਤੀਆਂ। ਹਾਂਜੀ, ਬਹੁਤ ਇੰਪੋਰਟੈਂਟ ਹੈ ਜੀ, ਕਿਹੜੇ ਦੇਸ਼ ਨੇ ਸਭ ਤੋਂ ਪਹਿਲਾਂ ਕਿਤਾਬਾਂ ਪ੍ਰਿੰਟ ਕੀਤੀਆਂ ਸੀ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਚੀਨ। ਠੀਕ ਹੈ, ਚਾਈਨਾ ਨੇ ਸਭ ਤੋਂ ਪਹਿਲਾਂ ਕਿਤਾਬਾਂ ਪ੍ਰਿੰਟ ਕੀਤੀਆਂ ਸੀ ਜੀ। ਓਕੇ, ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ, ਦੁਨੀਆ ਦਾ ਪਹਿਲਾ ਦੇਸ਼ ਜਿਸ ਨੇ ਪੇਪਰ ਯਾਨੀ ਕਾਗਜ਼ ਦੇ ਨੋਟ ਜਿਹੜੇ ਜਾਰੀ ਕੀਤੇ ਸੀ। ਹਾਂਜੀ, ਕਿਹੜੇ ਦੇਸ਼ ਨੇ ਕਾਗਜ਼ ਦੇ ਨੋਟ ਜਾਰੀ ਕੀਤੇ ਸੀ ਜੀ? ਹਾਂਜੀ, ਆਪਸ਼ਨ ਦੇਖ ਸਕਦੇ ਹੋ ਤੁਸੀਂ, ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਚਾਈਨਾ। ਠੀਕ ਹੈ, ਚੀਨ ਨੇ ਕਿਹਾ ਕਾਗਜ਼ ਦੇ ਨੋਟ ਸਭ ਤੋਂ ਪਹਿਲਾਂ ਜਾਰੀ ਕੀਤੇ ਸੀ ਜੀ। ਕਿਤਾਬਾਂ ਵੀ ਚੀਨ ਨੇ ਛਾਪੀਆਂ ਸੀਗੀਆਂ ਅਤੇ ਕਾਗਜ਼ ਦੇ ਨੋਟ ਵੀ ਚੀਨ ਨੇ ਸਭ ਤੋਂ ਪਹਿਲਾਂ ਜਾਰੀ ਕੀਤੇ ਸੀ। ਓਕੇ, ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ, ਅਮਰੀਕਾ ਦੇ ਪਹਿਲੇ ਰਾਸ਼ਟਰਪਤੀ ਦਾ ਕੀ ਨਾਮ ਹੈ? ਅਮਰੀਕਾ ਦੇ ਪਹਿਲੇ ਰਾਸ਼ਟਰਪਤੀ ਦਾ ਕੀ ਨਾਮ ਹੈ? ਹਾਂਜੀ, ਆਪਸ਼ਨ ਦੇਖੋ ਤੁਸੀਂ, ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਜੀਰੋ ਜੇ ਵਾਸ਼ਿੰਗਟਨ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ, ਯੂਨਾਈਟਿਡ ਨੈਸ਼ਨਲ ਦੇ ਪਹਿਲੇ ਜਨਰਲ ਸੈਕਟਰੀ ਦਾ ਕੀ ਨਾਮ ਹੈ? ਹਾਂਜੀ, ਯੂਨਾਈਟਿਡ ਨੈਸ਼ਨਲ ਦੇ ਪਹਿਲੇ ਜਨਰਲ ਸੈਕਟਰੀ ਦਾ ਕੀ ਨਾਮ ਹੈ? ਹਾਂਜੀ, ਆਪਸ਼ਨ ਦੇਖੋ ਤੁਸੀਂ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਤ੍ਰਿਗਵੇ ਲੀ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ, ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ, ਧਿਆਨ ਨਾਲ ਦੇਖੋ। ਪਹਿਲਾ ਵਰਲਡ ਕੱਪ ਫੁੱਟਬਾਲ ਕਿਸ ਦੇਸ਼ ਨੇ ਜਿੱਤਿਆ? ਹਾਂਜੀ, ਸਭ ਤੋਂ ਪਹਿਲਾਂ ਜਿਹੜਾ ਵਰਲਡ ਕੱਪ ਫੁੱਟਬਾਲ ਹੋਇਆ ਸੀ, ਕਿਹੜੇ ਦੇਸ਼ ਨੇ ਜਿੱਤਿਆ ਸੀ ਜੀ? ਹਾਂਜੀ, ਆਪਸ਼ਨ ਦੇਖ ਸਕਦੇ ਹੋ ਤੁਸੀਂ, ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ, ਉਰਗੇ। ਠੀਕ ਹੈ, ਉਰਗੇ ਦੇਸ਼ ਨੇ ਪਹਿਲਾ ਵਰਲਡ ਕੱਪ ਫੁੱਟਬਾਲ ਜਿੱਤਿਆ ਸੀ ਜੀ। ਓਕੇ, ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ, ਬਹੁਤ ਇੰਪੋਰਟੈਂਟ ਆ ਜੀ ਇਹ ਵੀ। ਸੰਵਿਧਾਨ ਸਭ ਤੋਂ ਪਹਿਲਾਂ ਕਿਹੜੇ ਦੇਸ਼ ਨੇ ਬਣਾਇਆ? ਸੰਵਿਧਾਨ ਆ ਜਿਹੜਾ ਸਭ ਤੋਂ ਪਹਿਲਾਂ ਕਿਹੜੇ ਦੇਸ਼ ਨੇ ਬਣਾਇਆ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਅਮਰੀਕਾ ਨੇ ਬਣਾਇਆ ਸੀ ਸੰਵਿਧਾਨ ਸਭ ਤੋਂ ਪਹਿਲਾਂ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਪਾਕਿਸਤਾਨ ਦਾ ਪਹਿਲਾ ਗਵਰਨਰ ਜਨਰਲ ਕੌਣ ਸੀ? ਪਾਕਿਸਤਾਨ ਦਾ ਪਹਿਲਾ ਗਵਰਨਰ ਜਨਰਲ ਕੌਣ ਸੀ ਜੀ? ਹਾਂਜੀ, ਆਪਸ਼ਨ ਦੇਖੋ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਮੁਹੰਮਦ ਅਲੀ ਜਿਨਾਹ। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ। ਚੀਨ ਵਿੱਚ ਜਾਣ ਵਾਲਾ ਪਹਿਲਾ ਯੂਰਪੀਅਨ ਕੌਣ ਸੀ? ਚੀਨ ਵਿੱਚ ਜਾਣ ਵਾਲਾ ਪਹਿਲਾ ਯੂਰਪੀਅਨ ਕੌਣ ਸੀ ਜੀ? ਹਾਂਜੀ, ਆਪਸ਼ਨ ਦੇਖ ਸਕਦੇ ਹੋ ਤੁਸੀਂ, ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ, ਮਾਰਕੋ ਪੋਲੋ। ਠੀਕ ਹੈ, ਮਾਰਕੋ ਪੋਲੋ ਜਿਹੜਾ ਸੀਗਾ ਉਹ ਚੀਨ 'ਚ ਜਾਣ ਵਾਲਾ ਪਹਿਲਾ ਯੂਰਪੀਅਨ ਸੀਗਾ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਚੰਦ ਤੇ ਪਹਿਲਾ ਆਦਮੀ ਕਿਸ ਦੇਸ਼ ਨੇ ਭੇਜਿਆ ਸੀ? ਚੰਦ ਤੇ ਸਭ ਤੋਂ ਪਹਿਲਾ ਆਦਮੀ ਜਿਹੜਾ ਕਿਸ ਦੇਸ਼ ਨੇ ਭੇਜਿਆ ਸੀ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਅਮਰੀਕਾ ਨੇ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਜਾਪਾਨ ਵਿੱਚ ਐਟਮ ਬੰਬ ਸਭ ਤੋਂ ਪਹਿਲਾਂ ਕਿਹੜੇ ਸ਼ਹਿਰ ਵਿੱਚ ਸੁੱਟਿਆ ਗਿਆ ਸੀ? ਜਾਪਾਨ ਵਿੱਚ ਜਿਹੜਾ ਐਟਮ ਬੰਬ ਸਭ ਤੋਂ ਪਹਿਲਾਂ ਕਿਹੜੇ ਸ਼ਹਿਰ ਵਿੱਚ ਸੁੱਟਿਆ ਗਿਆ ਸੀ ਜੀ? ਵੈਰੀ ਇੰਪੋਰਟੈਂਟ ਕੁਐਸਚਨ ਹੈ ਜੀ, ਬਹੁਤ ਵਾਰ ਪੇਪਰਾਂ 'ਚ ਪੁੱਛਿਆ ਵੀ ਗਿਆ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਹੀਰੋਸ਼ੀਮਾ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ। ਦੁਨੀਆ ਦੀ ਪਹਿਲੀ ਯੂਨੀਵਰਸਿਟੀ ਦਾ ਕੀ ਨਾਮ ਹੈ? ਪੂਰੇ ਵਰਲਡ ਦੀ ਜਿਹੜੀ ਪਹਿਲੀ ਯੂਨੀਵਰਸਿਟੀ ਆ, ਉਹਦਾ ਕੀ ਨਾਮ ਆ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਟੈਕਸਿਲਾ ਯੂਨੀਵਰਸਿਟੀ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ, ਵੈਰੀ ਇੰਪੋਰਟੈਂਟ ਕੁਐਸਚਨ ਹੈ ਜੀ। ਚੰਦ ਉੱਤੇ ਪੈਰ ਰੱਖਣ ਵਾਲੇ ਪਹਿਲੇ ਆਦਮੀ ਦਾ ਕੀ ਨਾਮ ਹੈ? ਵੈਰੀ ਇੰਪੋਰਟੈਂਟ ਹੈ ਜੀ ਵੀ, ਚੰਦ ਉੱਤੇ ਪੈਰ ਰੱਖਣ ਵਾਲੇ ਪਹਿਲੇ ਆਦਮੀ ਦਾ ਕੀ ਨਾਮ ਆ ਜੀ? ਹਾਂਜੀ, ਆਪਸ਼ਨ ਦੇਖ ਸਕਦੇ ਹੋ ਤੁਸੀਂ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ, ਨੀਲ ਆਰਮਸਟਰੋਂਗ। ਠੀਕ ਹੈ, ਚੰਦ ਉੱਤੇ ਪਹਿਲਾ ਆਦਮੀ ਕਿਹੜਾ ਸੀ ਜਿਹਨੇ ਸਭ ਤੋਂ ਪਹਿਲਾਂ ਪੈਰ ਰੱਖਿਆ ਸੀ? ਨੀਲ ਆਰਮਸਟਰੋਂਗ ਨੇ। ਠੀਕ ਹੈ, ਦੂਜੇ ਨੰਬਰ ਤੇ ਸੀਗਾ ਬੁੱਜ਼ ਅਲਡਰਿਨ। ਠੀਕ ਹੈ, ਪੇਪਰ 'ਚ ਵੀ ਪੁੱਛਿਆ ਗਿਆ ਬਹੁਤ ਵਾਰ ਵੀ ਦੂਜੇ ਨੰਬਰ ਤੇ ਚੰਦ ਉੱਤੇ ਪੈਰ ਰੱਖਣ ਵਾਲਾ ਆਦਮੀ ਕਿਹੜਾ ਸੀ? ਬੁੱਜ਼ ਐਲਡਰਿਨ। ਠੀਕ ਹੈ, ਪਹਿਲੇ ਨੰਬਰ ਤੇ ਨੀਲ ਆਰਮਸਟਰੋਂਗ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਸਪੇਸ ਵਿੱਚ ਜਾਣ ਵਾਲੇ ਪਹਿਲੇ ਆਦਮੀ ਦਾ ਕੀ ਨਾਮ ਹੈ? ਸਪੇਸ ਵਿੱਚ ਜਾਣ ਵਾਲੇ ਪਹਿਲੇ ਆਦਮੀ ਦਾ ਕੀ ਨਾਮ ਹੈ ਜੀ? ਹਾਂਜੀ, ਆਪਸ਼ਨ ਦੇਖੋ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਯੂਰੀ ਗੈਗਾਰਿਨ। ਠੀਕ ਹੈ ਜੀ, ਯੂਰੀ ਗੈਗਾਰਿਨ ਸੀ ਉਹ ਸਪੇਸ ਵਿੱਚ ਜਾਣ ਵਾਲਾ ਪਹਿਲਾ ਆਦਮੀ ਸੀ ਜੀ। ਓਕੇ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਇੰਗਲੈਂਡ ਦੀ ਪਹਿਲੀ ਔਰਤ ਪ੍ਰਧਾਨ ਮੰਤਰੀ ਦਾ ਕੀ ਨਾਮ ਹੈ? ਇੰਗਲੈਂਡ ਦੀ ਪਹਿਲੀ ਔਰਤ ਪ੍ਰਧਾਨ ਮੰਤਰੀ ਦਾ ਕੀ ਨਾਮ ਹੈ ਜੀ? ਹਾਂਜੀ, ਆਪਸ਼ਨ ਦੇਖੋ, ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ, ਮਾਰਗਰੇਟ ਥੈਚਰ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ।
ਕਿਸੇ ਮੁਸਲਿਮ ਦੇਸ਼ ਦੀ ਪਹਿਲੀ ਔਰਤ ਪ੍ਰਧਾਨ ਮੰਤਰੀ ਦਾ ਕੀ ਨਾਮ ਹੈ? ਕਿਸੇ ਮੁਸਲਿਮ ਦੇਸ਼ ਦੀ ਪਹਿਲੀ ਔਰਤ ਪ੍ਰਧਾਨ ਮੰਤਰੀ ਦਾ ਕੀ ਨਾਮ ਹੈ ਜੀ? ਹਾਂਜੀ, ਆਪਸ਼ਨ ਦੇਖੋ। ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਬੇਨਜ਼ੀਰ ਭੁੱਟੋ, ਪਾਕਿਸਤਾਨ ਦੀ। ਠੀਕ ਹੈ ਜੀ, ਬੇਨਜ਼ੀਰ ਭੁੱਟੋ। ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ। ਕਿਸੇ ਦੇਸ਼ ਦੀ ਪਹਿਲੀ ਔਰਤ ਪ੍ਰਧਾਨ ਮੰਤਰੀ ਦਾ ਕੀ ਨਾਮ ਹੈ? ਕਿਸੇ ਦੇਸ਼ ਦੀ ਪਹਿਲੀ ਔਰਤ ਪ੍ਰਧਾਨ ਮੰਤਰੀ ਦਾ ਕੀ ਨਾਮ ਹੈ ਜੀ? ਹਾਂਜੀ, ਆਪਸ਼ਨ ਦੇਖੋ। ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ, ਐਸ ਭੰਡਾਰਨਾਇਕਾ, ਸ੍ਰੀਲੰਕਾ ਦੀ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਮਾਊਂਟ ਐਵਰੈਸਟ ਤੇ ਚੜ੍ਹਨ ਵਾਲੀ ਪਹਿਲੀ ਔਰਤ ਦਾ ਕੀ ਨਾਮ ਹੈ? ਮਾਊਂਟ ਐਵਰੈਸਟ ਤੇ ਚੜ੍ਹਨ ਵਾਲੀ ਪਹਿਲੀ ਔਰਤ ਦਾ ਕੀ ਨਾਮ ਹੈ ਜੀ? ਆਪਸ਼ਨ ਦੇਖੋ ਤੁਸੀਂ। ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਯੁਨਕੋ ਟੈਬੀ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ। ਯੂਐਨ ਜਨਰਲ ਅਸੈਂਬਲੀ ਦੀ ਪਹਿਲੀ ਔਰਤ ਪ੍ਰਧਾਨ ਕੌਣ ਬਣੇ? ਜਾਂ ਯੂਨਾਈਟਿਡ ਨੈਸ਼ਨ ਜਨਰਲ ਅਸੈਂਬਲੀ ਦੀ ਪਹਿਲੀ ਔਰਤ ਪ੍ਰਧਾਨ ਕੌਣ ਬਣੇ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਡੀ ਆਪਸ਼ਨ, ਸ਼੍ਰੀਮਤੀ ਵਿਜੇ ਲਕਸ਼ਮੀ ਪੰਡਿਤ। ਠੀਕ ਹੈ, ਆਪਣੇ ਪ੍ਰਧਾਨ ਮੰਤਰੀ ਜਿਹੜੇ ਪੰਡਿਤ ਜਵਾਹਰ ਲਾਲ ਨਹਿਰੂ, ਉਹਨਾਂ ਦੀ ਭੈਣ ਹੈ ਜੀ ਸ਼੍ਰੀਮਤੀ ਵਿਜੇ ਲਕਸ਼ਮੀ ਪੰਡਿਤ। ਠੀਕ ਹੈ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ ਜੀ। ਕਿਸੇ ਦੇਸ਼ ਦੀ ਪਹਿਲੀ ਔਰਤ ਰਾਸ਼ਟਰਪਤੀ ਦਾ ਕੀ ਨਾਮ ਹੈ? ਕਿਸੇ ਦੇਸ਼ ਦੀ ਪਹਿਲੀ ਔਰਤ ਰਾਸ਼ਟਰਪਤੀ ਦਾ ਕੀ ਨਾਮ ਹੈ ਜੀ? ਹਾਂਜੀ, ਆਪਸ਼ਨ ਦੇਖੋ। ਇਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਮਾਰੀਆ ਅਸਟੈਲਾ ਪੈਰਨ, ਅਰਜਨਟੀਨਾ ਦੀ। ਠੀਕ ਹੈ ਜੀ। ਹਾਂਜੀ, ਨੈਕਸਟ ਕੁਐਸਚਨ ਦੇਖੋ। ਪਹਿਲਾ ਦੇਸ਼ ਜਿਸ ਨੇ ਔਰਤਾਂ ਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ। ਹਾਂਜੀ, ਉਹ ਕਿਹੜਾ ਪਹਿਲਾ ਦੇਸ਼ ਆ ਜਿਸ ਨੇ ਔਰਤਾਂ ਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ ਜੀ? ਹਾਂਜੀ, ਆਪਸ਼ਨ ਦੇਖੋ। ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਨਿਊਜ਼ੀਲੈਂਡ। ਓਕੇ। ਹਾਂਜੀ, ਨੈਕਸਟ ਕੁਐਸਚਨ ਦੇਖੋ ਜੀ। ਅਮਰੀਕਾ ਦੀ ਪਹਿਲੀ ਔਰਤ ਉਪ ਰਾਸ਼ਟਰਪਤੀ ਕੌਣ ਬਣੇ? ਅਮਰੀਕਾ ਦੀ ਪਹਿਲੀ ਔਰਤ ਉਪ ਰਾਸ਼ਟਰਪਤੀ ਕੌਣ ਬਣੇ ਜੀ? ਹਾਂਜੀ, ਆਪਸ਼ਨ ਦੇਖੋ। ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਕਮਲਾ ਹੈਰਿਸ। ਠੀਕ ਹੈ, ਕਮਲਾ ਹੈਰਿਸ ਅਮਰੀਕਾ ਦੀ ਪਹਿਲੀ ਔਰਤ ਉਪ ਰਾਸ਼ਟਰਪਤੀ ਬਣੇ ਸੀ ਜੀ। ਓਕੇ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਕਿਸੇ ਨੂੰ ਪੀਡੀਐਫ ਚਾਹੀਦੀ ਹੋਈ ਤਾਂ ਤੁਸੀਂ ਸਾਡੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦੇ ਹੋ ਜੀ। ਧੰਨਵਾਦ।